ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਡਾਣ ਸਮਾਜ ਵਿਕਾਸ ਸੰਸਥਾ ਦੇ ਨੌਜਵਾਨ ਲੱਗੇ ਨੇ ਸੇਵਾ ਕਰਨ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੇ ਨਗਰ ਕੀਰਤਨ ਸਜਾਉਣਾ ਕੱਲ੍ਹ ਨੂੰ, ਉਹਦੇ ਸਬੰਧ ਦੇ ਵਿੱਚ ਅੱਜ ਸਫਾਈਆਂ ਜਿਹੜੀਆਂ ਉਹ ਬੜੇ ਜ਼ੋਰ ਨਾਲ ਚੱਲ ਰਹੀਆਂ ਨੇ। ਪਿੰਡ ਦੀ ਤਲਵੰਡੀ ਨਾਹਰ ਦੀ ਜਿਹੜੀ ਆ ਉਹ ਸਫਾਈ ਦੀ ਸੇਵਾ ਲੱਗੀ ਆ ਤੇ ਮਾਲਕ ਉਦਮ ਬਖਸ਼ੇ ਸੰਗਤਾਂ ਨੂੰ ਤੇ ਸੰਗਤਾਂ ਵੱਧ ਚੜ੍ਹ ਕੇ ਜਿਹੜਾ ਸਫਾਈ 'ਚ ਯੋਗਦਾਨ ਪਾਉਣ, ਤਾਂ ਕਿ ਗੁਰੂ ਸਾਹਿਬ ਦੀ ਸਵਾਰੀ ਜਿਹੜੀ ਆ ਉਹ ਜਿਹੜੀ ਵਧੀਆ ਢੰਗ ਨਾਲ ਜਿਹੜੀਆਂ ਪਰਿਕਰਮਾ ਕਰ ਸਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਡਾਣ ਸਮਾਜ ਵਿਕਾਸ ਸੰਸਥਾ ਦੇ ਨੌਜਵਾਨ ਲੱਗੇ ਨੇ ਸੇਵਾ ਕਰਨ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੇ ਸਮਰਪਿਤ ਜਿਹੜਾ ਨਗਰ ਕੀਰਤਨ ਸਜਾਉਣਾ ਕੱਲ੍ਹ ਨੂੰ, ਉਹਦੇ ਸਬੰਧ ਦੇ ਵਿੱਚ ਅੱਜ ਸਫਾਈਆਂ ਜਿਹੜੀਆਂ ਉਹ ਬੜੇ ਜ਼ੋਰ ਨਾਲ ਚੱਲ ਰਹੀਆਂ ਨੇ। ਪਿੰਡ ਦੀ ਤਲਵੰਡੀ ਨਾਹਰ ਦੀ ਸਫਾਈ ਦੀ ਸੇਵਾ ਲੱਗੀ ਆ ਤੇ ਮਾਲਕ ਉਦਮ ਬਖਸ਼ੇ ਸੰਗਤਾਂ ਨੂੰ ਤੇ ਸੰਗਤਾਂ ਵੱਧ ਚੜ੍ਹ ਕੇ ਜਿਹੜਾ ਸਫਾਈ 'ਚ ਯੋਗਦਾਨ ਪਾਉਣ, ਤਾਂ ਕਿ ਗੁਰੂ ਸਾਹਿਬ ਦੀ ਸਵਾਰੀ ਜਿਹੜੀ ਆ ਉਹ ਜਿਹੜੀ ਵਧੀਆ ਢੰਗ ਨਾਲ ਜਿਹੜੀਆਂ ਪਰਿਕਰਮਾ ਕਰ ਸਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।